ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, Uniqueness of Sikhism the subject ਜੋ ਮੈਂ ਪਿਛਲੇ 2.5 ਸਾਲ ਤੋਂ ਡੀਲ ਕਰ ਰਿਹਾ ਵਾਂ, ਮੈਂ ਹਰ ਇੱਕ ਪੋਸਟ ਤੇ ਦੱਸਣ ਦੀ ਕੋਸ਼ਿਸ਼ ਕਰਦਾ ਹਾਂ ਕਿ ਜਿਹੜਾ ਸਿੱਖੀਜ਼ਮ ਹੈ, ਸਿੱਖ ਧਰਮ ਹੈ, ਉਹ ਕਿਹਨਾਂ ਕਿਹਨਾਂ ਗੱਲਾਂ ਦੇ ਵਿੱਚ ਯੂਨੀਕ ਹੈ, ਕਿਸ ਐਸਪੈਕਟ ਯੂਨੀਕ ਹੈ। ਕੱਲਾ ਬਰੇਵਰੀ ਨਹੀਂ ਹੈ, ਹੋਰ ਬੜੇ ਐਸਪੈਕਟ ਹੁੰਦੇ ਨੇ ਜਿਹਨਾਂ ਕਰਕੇ ਉਹ ਯੂਨੀਕ ਗਿਣਿਆ ਜਾ ਸਕਦਾ ਹੈ। ਯੂਨੀਕ ਦਾ ਮਤਲਬ ਹੈ ਕਿ ਦੂਸਰੇ ਧਰਮਾਂ ਨਾਲੋਂ ਡਿਫਰੈਂਟ ਹੈ ਔਰ ਕੁਝ ਉਹਦੀਆਂ ਐਸੀਆਂ ਗੱਲਾਂ ਨੇ ਜੋ ਅਲੱਗ ਫੀਚਰ ਨੇ ਔਰ ਵਰਲਡ ਵਿੱਚ ਉਹ ਕਿਸੇ ਦੇ ਨਹੀਂ ਹੈ, ਮਤਲਬ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਹੈ। ਅੱਜ ਮੇਰਾ ਸਬਜੈਕਟ ਇਹ ਹੈ ਕਿ ਕੀ ਸਾਡੇ, ਕਿਉਂਕਿ ਹੁਣ ਦੇਸ਼ ਸਾਡਾ ਆਜ਼ਾਦ ਹੋ ਗਿਆ, ਮੈਂ ਉੱਥੋਂ ਤੱਕ ਪਹੁੰਚ ਗਿਆ ਆਪਣੀ ਹਿਸਟਰੀ ਵਿੱਚ, ਤੁਹਾਨੂੰ ਦੱਸਿਆ ਕਿੱਦਾਂ ਦੇਸ਼ ਆਜ਼ਾਦ ਹੋਣ ਤੋਂ ਬਾਅਦ ਜੋ ਸਟੇਟ ਸਨ ਉਹਨਾਂ ਨੂੰ ਦੇਸ਼ ਨਾਲ ਜੋੜਨ ਦੇ ਵਿੱਚ ਵੀ ਸਿੱਖਾਂ ਦਾ ਰੋਲ ਕੀ ਰਿਹਾ। ਉਹ ਸਿੱਖਾਂ ਦੀ ਦੇਸ਼ ਭਗਤੀ ਜਿਹੜੀ ਹੈ ਉਹ ਬਿਯੋਂਡ ਕੁਐਸਚਨ ਹੈ। ਹੁਣ ਉਹਨਾਂ ਨੂੰ ਜਦੋਂ ਕਨਸਟੀਟਿਊਸ਼ਨ ਬਣਾਇਆ ਗਿਆ ਤਾਂ ਕਨਸਟੀਟਿਊਐਂਟ ਅਸੈਂਬਲੀ ਦੇ ਵਿੱਚ ਦੋ ਸਿੱਖ ਮੈਂਬਰ ਵੀ ਸਨ ਕੁਝ, ਪਰ ਜਦੋਂ ਕਨਸਟੀਟਿਊਸ਼ਨ ਸਾਈਨ ਕੀਤਾ ਗਿਆ, ਉਹ ਬਣਾਇਆ ਗਿਆ, ਉਹਦੇ ਦੋ ਮੈਂਬਰ ਜਿਹੜੇ ਸਿੱਖ ਮੈਂਬਰ ਸੀ, ਉਹਨਾਂ ਨੇ ਉਹਨੂੰ ਇਨਕਾਰ ਕੀਤਾ ਕਿ ਮੈਂ ਸਾਈਨ ਨਹੀਂ ਕਰਨਾ। ਹੁਣ ਕਿਉਂ ਨਹੀਂ ਸਾਈਨ ਕਰਨਾ? ਉਹਨਾਂ ਦੇ ਕੋਈ ਆਬਜੈਕਸ਼ਨ ਹੋਣਗੇ। ਤਾਂ ਜਿਹੜੀ ਵੀ ਆਬਜੈਕਸ਼ਨ ਸੀ, ਉਹਨਾਂ 'ਚ ਮੇਜਰ ਆਬਜੈਕਸ਼ਨ ਇਹ ਸੀ ਕਿ ਜਿਹੜਾ ਆਰਟੀਕਲ 25 ਹੈ, ਪਹਿਲਾਂ ਮੈਂ ਦੱਸ ਦਵਾਂ ਕਿ ਆਰਟੀਕਲ 25 ਕੀ ਹੈ। ਆਰਟੀਕਲ 25 ਸਾਡੇ ਕਨਸਟੀਟਿਊਸ਼ਨ, ਸਾਡੇ ਸੰਵਿਧਾਨ ਦਾ ਬਹੁਤ ਹੀ ਪ੍ਰਮੁੱਖ ਇੰਪੋਰਟੈਂਟ ਆਰਟੀਕਲ ਹੈ, ਸੈਕਸ਼ਨ ਹੈ ਸਮਝੋ। ਉਹਦੇ ਵਿੱਚ ਸਾਰਿਆਂ ਨੂੰ ਆਪਣੇ ਧਰਮ ਦੀ ਮੰਨਣ ਦੀ ਆਜ਼ਾਦੀ ਦਿੱਤੀ ਗਈ ਹੈ। ਤੁਸੀਂ ਆਪਣਾ ਧਰਮ ਆਪਣੇ ਤਰੀਕੇ ਨਾਲ ਮੰਨ ਸਕਦੇ ਹੋ, ਆਪਣੇ ਧਰਮ ਨੂੰ ਪ੍ਰਮੋਟ ਕਰ ਸਕਦੇ ਹੋ। ਇਹ ਸਾਰੀ ਆਜ਼ਾਦੀ ਜਿਹੜੀ ਹੈ ਉਸ ਆਰਟੀਕਲ ਦੇ ਵਿੱਚ ਹੈਗੀ ਹੈ। ਉਸ ਆਰਟੀਕਲ ਦੇ ਵਿੱਚ ਜਿੱਥੇ ਇੱਕ ਡੈਫੀਨੇਸ਼ਨ ਦਿੱਤੀ ਗਈ ਹੈ, ਉਹਦੇ 'ਤੇ ਲਿਖਿਆ ਹੈ ਕਿ ਸਿੱਖ ਜਿਹੜੇ ਹਿੰਦੂਸ ਨੇ ਉਹਨਾਂ ਦੀ ਡੈਫੀਨੇਸ਼ਨ ਦਿੱਤੀ ਹੈ ਕਿ Hindus include Sikhs, Buddhist and Jains. ਤੋ ਉਹਨਾਂ ਨੂੰ ਇਤਰਾਜ਼ ਸੀ ਕਿ ਸਾਨੂੰ ਇਸ ਡੈਫੀਨੇਸ਼ਨ ਵਿੱਚ ਹਿੰਦੂਆਂ ਨਾਲ ਜੋੜਿਆ ਗਿਆ ਕਿ ਅਸੀਂ ਹਿੰਦੂ ਹਾਂ, ਜਦਕਿ ਅਸੀਂ ਅਲੱਗ ਹੈਗੇ ਹਾਂ, ਡਿਸਟਿੰਕਟ ਹਾਂ, ਤਾਂ ਸਾਡੇ ਧਰਮ ਨੂੰ ਡਿਸਟਿੰਕਟ ਮੰਨਿਆ ਜਾਣਾ ਚਾਹੀਦਾ ਸੀ। ਹੁਣ ਇਸ ਆਬਜੈਕਸ਼ਨ ਉੱਤੇ ਨੈਚੁਰਲੀ ਡਿਸਕਸ਼ਨ ਹੋਈਆਂ, ਬਹਿਸ ਹੋਈ, ਪਾਰਲੀਮੈਂਟ ਵਿੱਚ ਵੀ ਬਹਿਸ ਹੋਈ ਔਰ ਕਮੇਟੀਆਂ ਕਮੂਟੀਆਂ ਬਣੀਆਂ, ਵਿਚਾਰ ਹੁੰਦੇ ਰਹੇ, ਲੇਕਿਨ ਹਾਲੇ ਤੱਕ ਵੀ ਉਹ ਡੈਫੀਨੇਸ਼ਨ ਉੱਥੇ ਦੀ ਉੱਥੇ ਹੈ। ਜੇ ਡੈਫੀਨੇਸ਼ਨ ਦੀ ਗੱਲ ਕਰੀਏ ਤਾਂ ਇਹਦੇ ਦੋ ਮੇਨ ਰੀਜ਼ਨ ਲੱਗਦੇ ਨੇ ਜਿਹਦਾ ਸੰਬੰਧ ਇਹਦੇ ਨਾਲ। ਇੱਕ ਤੇ ਕਿ ਪਰਸਨਲ ਲਾ ਜਿਹੜੇ ਸਨ ਉਹ ਅਲੱਗ ਨਹੀਂ ਬਣਾਉਣੇ ਪੈਣਗੇ, ਕਿ ਸਿੱਖਾਂ ਲਈ ਵੀ ਹੋਣਗੇ, ਬੁੱਧਿਸਟ ਲਈ ਵੀ ਹੋਣਗੇ, ਜੈਨ ਲਈ ਵੀ ਹੋਣਗੇ, ਜਿੱਦਾਂ ਮੈਂ ਆਪਣੇ HUF ਬਾਰੇ ਦੱਸਿਆ ਸੀ।
ਲੇਕਿਨ ਪਰਸਨਲ ਲਾਅ ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਹੈ, ਉਹ ਹੁੰਦੀ ਮੈਰਿਜ। ਤਾਂ ਸਿੱਖਾਂ ਦੇ ਕੇਸ ਵਿੱਚ ਮੈਰਿਜ ਬਾਰੇ ਆਨੰਦ ਮੈਰਿਜ ਐਕਟ ਜਿਹੜਾ ਸੀ, ਉਹ ਅੰਗਰੇਜ਼ਾਂ ਨੇ ਹੀ ਬਣਾਤਾ ਸੀ ਵੈਸੇ, ਚਾਹੇ ਉਹ ਇੰਪਲੀਮੈਂਟ ਨਹੀਂ ਹੋ ਸਕਿਆ ਪ੍ਰੋਪਰਲੀ। 2012 ਵਿੱਚ ਉਹਦੀ ਅਮੈਂਡਮੈਂਟ ਕਰਕੇ ਸਰਕਾਰ ਨੇ ਉਹਨੂੰ ਇਨਫੋਰਸ ਕਰ ਦਿੱਤਾ। ਕਿ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਰਜਿਸਟ੍ਰੇਸ਼ਨ ਮੈਰਿਜ ਲਈ ਜ਼ਰੂਰੀ ਹੈ। ਤਾਂ ਜਿਹੜੇ ਸਿੱਖ ਬਾਹਰ ਜਾਂਦੇ ਸੀ, ਅਮਰੀਕਾ, ਕੈਨੇਡਾ, ਕਿਤੇ ਵੀ, ਉਹ ਹਿੰਦੂ ਮੈਰਿਜ ਐਕਟ ਦੇ ਅੰਡਰ ਰਜਿਸਟ੍ਰੇਸ਼ਨ ਕਰਾਉਂਦੇ ਸੀ। ਉੱਥੇ ਜਾ ਕੇ ਕਨਫਿਊਜ਼ਨ ਹੁੰਦਾ ਸੀ ਕਿ ਇਹ ਹਿੰਦੂ ਹੈ ਕਿ ਸਿੱਖ ਹੈ। ਇਸ ਕਰਕੇ ਉਸ ਕਨਫਿਊਜ਼ਨ ਨੂੰ ਦੂਰ ਕਰਨ ਲਈ ਜ਼ਰੂਰੀ ਹੋ ਗਿਆ ਕਿ ਵੀ ਤੁਸੀਂ ਉਹ ਅਮੈਂਡਮੈਂਟ ਕਰਕੇ ਉਹ ਐਕਟ ਨੂੰ ਪਾਸ ਕਰੋ ਤੇ ਉਹਨੂੰ ਇੰਪਲੀਮੈਂਟ ਕਰੋ। ਉਸ ਐਕਟ ਨੂੰ ਇੰਪਲੀਮੈਂਟ ਕਰਨ ਦਾ ਮਤਲਬ ਇਹ ਸੀ ਕਿ ਹੁਣ ਸਿੱਖ ਜਿਹੜੇ ਨੇ, ਉਹ ਆਪਣੀ ਮੈਰਿਜ ਆਨੰਦ ਮੈਰਿਜ ਐਕਟ ਦੇ ਅੰਡਰ ਰਜਿਸਟਰ ਕਰਾਉਣਗੇ। ਔਰ ਇਸ ਗੱਲ ਨੂੰ ਸਾਰੇ ਇੰਡੀਆ ਵਿੱਚ ਮੰਨਿਆ ਜਾਂਦਾ ਹੈ, ਈਵਨ ਸਾਰੀ ਵਰਲਡ 'ਚ ਉਹਨੂੰ ਮੰਨਿਆ ਜਾਂਦਾ ਹੈ, ਉਹ ਐਕਸੈਪਟੇਬਲ ਹੋ ਗਈ। ਤਾਂ ਫਿਰ ਜੋ ਇਹ ਡੈਫੀਨੇਸ਼ਨ ਦਾ ਪਾਰਟ ਹੈ, ਉਹਦਾ ਤੇ ਪ੍ਰਭਾਵ ਜਿਹੜਾ ਸਾਡੀ ਜਿਹੜੀ ਅਸੀਂ ਯੂਨੀਕਨੈਸ ਕਹਿੰਦੇ ਹਾਂ, ਉਹਨੂੰ ਕੋਈ ਪ੍ਰਭਾਵਿਤ ਨਹੀਂ ਕਰਦਾ। ਦੂਸਰੀ ਗੱਲ ਇਹ ਜੁੜ ਜਾਂਦੀ ਹੈ ਕਿ ਬਈ ਕਿਉਂਕਿ ਮੰਦਰਾਂ ਦੇ ਵਿੱਚ ਜ਼ਿਆਦਾਤਰ ਨੀਵੀਂ ਜਾਤ ਦੇ ਲੋਕਾਂ ਨੂੰ ਆਉਣ ਨਹੀਂ ਸੀ ਦਿੱਤਾ ਜਾਂਦਾ, ਉਹਨਾਂ ਨੂੰ ਰੋਕਦੇ ਸੀ। ਤਾਂ ਸੰਵਿਧਾਨ ਜਦੋਂ ਬਣਾਇਆ ਗਿਆ ਤਾਂ ਸਾਰਿਆਂ ਨੂੰ ਇੱਕੋ ਜਿਹਾ ਰਾਈਟਸ ਦੇਣੇ ਸੀ। ਤਾਂ ਇਹ ਫੈਸਲਾ ਹੋਇਆ ਕਿ ਸਾਰੇ ਲੋਕ ਜਿਹੜੇ ਨੇ, ਕਿਸੇ ਵੀ ਜਾਤ ਦੇ ਹੋਣ, ਉਹ ਮੰਦਰ ਜਾ ਸਕਦੇ ਨੇ। ਉਹਦੇ ਵਿੱਚ ਇਹ ਡੈਫੀਨੇਸ਼ਨ ਦੇ ਵਿੱਚ ਇਹ ਪਾਇਆ ਗਿਆ ਕਿ ਬੁੱਧਿਸਟ, ਜੈਨ, ਸਿੱਖ, ਕੋਈ ਵੀ ਧਾਰਮਿਕ ਸਥਾਨ ਹੋਵੇ, ਉੱਥੇ ਜਿਹੜੇ ਨੇ ਕੋਈ ਵੀ ਜਾਤ ਦਾ ਆਦਮੀ ਆਰਾਮ ਨਾਲ ਜਾ ਸਕੇ। ਇਸ ਕਰਕੇ ਉਹ ਡੈਫੀਨੇਸ਼ਨ 'ਚ ਉਹਨੂੰ ਜੋੜਤਾ ਗਿਆ। ਲੇਕਿਨ ਹੁਣ ਸਿੱਖ ਧਰਮ ਦੀ ਗੱਲ ਦੇਖੋ, ਸਿੱਖ ਧਰਮ ਦੇ ਵਿੱਚ ਤੇ ਹਮੇਸ਼ਾ ਤੋਂ ਹੀ ਗੁਰਦੁਆਰਿਆਂ ਵਿੱਚ ਹਰ ਜਾਤ ਦਾ ਬੰਦਾ, ਹਰ ਧਰਮ ਦਾ ਬੰਦਾ ਜਾ ਸਕਦਾ। ਕਦੀ ਕਿਸੇ ਨੂੰ ਰੋਕਿਆ ਨਹੀਂ ਗਿਆ, ਲੰਗਰ ਖਾਣ ਤੋਂ ਨਹੀਂ ਰੋਕਿਆ ਗਿਆ, ਜਾਣ ਤੋਂ ਨਹੀਂ ਰੋਕਿਆ ਗਿਆ, ਮੱਥਾ ਟੇਕਣ ਤੋਂ ਨਹੀਂ ਰੋਕਿਆ ਗਿਆ, ਕੀਰਤਨ ਸੁਣਨ ਤੋਂ ਨਹੀਂ ਰੋਕਿਆ ਗਿਆ। ਤਾਂ ਐਸੀ ਕੋਈ ਰੋਕ ਟੋਕ ਹੈ ਹੀ ਨਹੀਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵੈਸੇ ਵੀ ਜੋ ਹੈ, ਉਹ ਚੌਂ ਵਰਨਾਂ ਕੋ ਸਾਂਝਾ ਸੰਦੇਸ਼ ਹੈ ਉੱਤੇ, ਉਹ ਸਾਰੇ ਚਾਰੋਂ ਵਰਨਾਂ ਦੇ ਲਈ ਉਹ। ਇਸ ਕਰਕੇ ਇਸ ਗੱਲ ਦਾ ਵੀ, ਇਸ ਗੱਲ ਤੇ ਕੀ ਪ੍ਰਭਾਵ ਪੈਂਦਾ ਹੈ, ਜਿਹੜੀ ਸਾਡੀ ਯੂਨੀਕ ਫੀਚਰ ਸੀ ਕਿ ਗੁਰਦੁਆਰੇ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਇਨਸਾਨ ਦੁਨੀਆ ਦੇ ਕਿਸੇ ਵੀ ਹਿੱਸੇ ਚੋਂ ਆ ਸਕਦਾ ਹੈ, ਆ ਕੇ ਕੀਰਤਨ ਸੁਣ ਸਕਦਾ ਹੈ, ਲੰਗਰ ਛਕ ਸਕਦਾ ਹੈ, ਗੁਰਬਾਣੀ ਦਾ ਆਨੰਦ ਮਾਣ ਸਕਦਾ ਹੈ। ਤਾਂ ਇਸ ਕਰਕੇ ਮਤਲਬ ਕਿੱਥੇ ਪ੍ਰਭਾਵ ਪੈਣਾ ਸੀ? ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੀ ਡੈਫੀਨੇਸ਼ਨ ਸੀ, ਕਿਉਂਕਿ ਚਾਹੇ ਕਨਸਟੀਟਿਊਸ਼ਨ ਬਣਾਉਣ ਵੇਲੇ ਉਹ ਇਸ ਗੱਲ ਨੂੰ ਭੁੱਲ ਗਏ ਹੋਣ, ਇਹ ਦੋ ਗੱਲਾਂ ਨੂੰ ਇੰਪੋਰਟੈਂਟ ਗੱਲਾਂ ਸੀ, ਲੇਕਿਨ ਉਹਦੇ ਨਾਲ ਕੋਈ ਯੂਨੀਕ ਜਿਹੜੇ ਨੈਸ ਦਾ ਜਿਹੜਾ ਮੇਰਾ ਸਬਜੈਕਟ ਹੈ, ਉਹਨਾਂ ਕੋਈ ਫਰਕ ਨਹੀਂ ਪੈਂਦਾ। ਇਹ ਗੱਲ ਅਲੱਗ ਹੈ, ਜਿਵੇਂ ਮੈਂ ਪਹਿਲੇ ਵੀ ਕਿਹਾ ਹੈ ਕਿ ਕੁਝ ਲੋਕ ਜਿਹੜੇ ਨੇ ਵਾਇਲੇਟ ਕਰ ਦਿੰਦੇ ਨੇ ਇਹਨਾਂ ਚੀਜ਼ਾਂ ਨੂੰ। ਸਾਡੇ ਗੁਰਦੁਆਰੇ ਵਿੱਚ ਵੀ ਇਹੋ ਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਨੇ ਰੋਕਿਆ ਲੋਕਾਂ ਨੂੰ, ਕਈਆਂ ਨੂੰ। ਇਹੋ ਜਿਹੇ ਕਈ ਚੀਜ਼ਾਂ ਨੇ ਜਿਹੜੀ ਵਾਇਲੇਸ਼ਨ ਹੋ ਜਾਂਦੀਆਂ ਨੇ। ਹੁਣ ਵੀ ਲੋਕੀ ਕਿਰਪਾਨ ਪਾਉਣ ਵਾਲੇ ਨੂੰ ਰੋਕ ਦਿੰਦੇ ਨੇ ਕਿਤੇ ਜਾਣ ਤੋਂ, ਜਾਂ ਕਿਸੇ ਨੂੰ ਰੋਕ ਦਿੰਦੇ ਨੇ ਕਿ ਤੂੰ ਇੱਥੇ ਨਹੀਂ ਜਾ ਸਕਦਾ, ਸਕੂਲ 'ਚ ਨਹੀਂ ਆ ਸਕਦਾ, ਕਾਲਜ ਨਹੀਂ ਆ ਸਕਦਾ। ਲੇਕਿਨ ਇਹ ਸਭ ਵਾਇਲੇਸ਼ਨ ਨੇ।
ਜੋ ਲੀਗਲ ਪੋਜੀਸ਼ਨ ਇਹ ਹੈ ਕਿ ਸਾਡੇ ਕੋਲ ਜੋ ਸਾਨੂੰ ਯੂਨੀਕਨੈਸ ਮਿਲੀ ਹੋਈ ਹੈ, ਉਹ ਯੂਨੀਕਨੈਸ ਨੂੰ ਲਾ ਜਿਹੜਾ ਹੈ ਲੀਗਲੀ ਐਕਸੈਪਟ ਕੀਤਾ ਜਾਂਦਾ ਹੈ ਔਰ ਸਾਰੀ ਦੁਨੀਆ ਦੇ ਵਿੱਚ ਕੀਤਾ ਜਾਂਦਾ ਹੈ। ਜਿੱਥੋਂ ਤੱਕ ਯੂਨੀਕਨੈਸ ਦਾ ਸਵਾਲ ਹੈ, ਮੈਂ ਸੋਚਦਾ ਕਿ ਈਵਨ ਕਨਸਟੀਟਿਊਸ਼ਨ ਵਿੱਚ ਵੀ ਜਿਹੜੀ ਸਾਡੀ ਯੂਨੀਕਨੈਸ ਹੈ, ਉਹ ਬਰਕਰਾਰ ਹੈ। ਆਪ ਜੀ ਨੂੰ ਮੈਂ ਦੱਸਣਾ ਚਾਹਾਂਗਾ ਕਿ ਆਰਟੀਕਲ 25 ਦੇ ਥੱਲੇ ਐਕਸਪਲੇਨੇਸ਼ਨ ਹੈ ਔਰ ਐਕਸਪਲੇਨੇਸ਼ਨ ਦੇ ਵਿੱਚ ਪਾਰਟਿਕੂਲਰ ਵਰਡ ਯੂਜ਼ ਕੀਤਾ ਗਿਆ ਸਿੱਖ। ਜੇ ਸਿੱਖ ਅਲੱਗ ਨਾ ਹੋਣ ਤੇ ਫਿਰ ਸਿੱਖੀਜ਼ਮ ਦਾ ਉੱਥੇ ਜ਼ਿਕਰ ਕਿੱਦਾਂ ਆਉਂਦਾ? ਉਹਨੇ ਲਿਖਿਆ ਕਿ ਸਿੱਖਾਂ ਨੂੰ ਇਹ ਅਧਿਕਾਰ ਹੈ ਕਿ ਉਹ ਕਿਤੇ ਵੀ ਕਿਰਪਾਨ ਲੈ ਕੇ ਜਾ ਸਕਦੇ ਨੇ ਔਰ ਆਪਣੀ ਬਾਡੀ ਤੇ ਉਹਨੂੰ ਕੈਰੀ ਕਰ ਸਕਦੇ, ਮਤਲਬ ਪਾ ਸਕਦੇ, ਧਾਰਨ ਵੀ ਕਰ ਸਕਦੇ। ਤੋ ਇਹ ਜਿਹੜਾ ਅਧਿਕਾਰ ਹੈ, ਇਹ ਸਿਰਫ ਸਿੱਖਾਂ ਕੋਲ ਹੈ, ਹੋਰ ਕਿਸੇ ਕੋਲ ਨਹੀਂ ਹੈ। ਔਰ ਆਪ ਜੀ ਨੂੰ ਮੇਰੇ ਨੌਲੇਜ ਦੇ ਹਿਸਾਬ ਦੇ ਨਾਲ ਮੈਂ ਦੱਸਣਾ ਚਾਹਾਂਗਾ ਕਿ ਦੁਨੀਆ ਦੇ ਵਿੱਚ ਕਿਸੇ ਦੇਸ਼ ਵਿੱਚ ਵੀ ਕਿਸੇ ਕੌਮ ਨੂੰ ਵੀ ਇਹ ਅਧਿਕਾਰ ਨਹੀਂ ਹੈ ਕਿ ਕੋਈ ਹਥਿਆਰ ਲੈ ਕੇ ਕਿਤੇ ਵੀ ਜਾ ਸਕਦਾ ਹੈ, ਜਦ ਤੱਕ ਉਹਨੇ ਗਵਰਨਮੈਂਟ ਦੇ ਰੂਲ ਦੇ ਹਿਸਾਬ ਨਾਲ ਪਰਮਿਸ਼ਨ, ਲਾਇਸੈਂਸ ਜਾਂ ਕੋਈ ਇਹ ਨਾ ਲਿਆ ਹੋਵੇ। ਪਰ ਸਿੱਖਾਂ ਨੂੰ ਇਹ ਅਧਿਕਾਰ ਪ੍ਰਾਪਤ ਹੈ ਕਿਉਂਕਿ ਸਾਡੇ ਧਰਮ ਦਾ ਕਿਰਪਾਨ ਇੱਕ ਹਿੱਸਾ ਹੈ। ਆਪ ਜੀ ਨੂੰ ਪਤਾ ਹੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੇ ਪੰਜ ਕਕਾਰ ਦਿੱਤੇ ਨੇ, ਕਿਰਪਾਨ ਉਹਨਾਂ 'ਚ ਇੱਕ ਹੈ ਔਰ ਅੰਮ੍ਰਿਤਧਾਰੀ ਸਿੱਖਾਂ ਨੇ ਉਸ ਨੂੰ ਧਾਰਨ ਕਰਨਾ ਹੀ ਹੈ। ਤੇ ਇਸ ਕਰਕੇ ਇਸ ਗੱਲ ਨੂੰ ਕਨਸਟੀਟਿਊਸ਼ਨ ਦੇ ਵਿੱਚ ਮੰਨਿਆ ਗਿਆ। ਇਹ ਨਹੀਂ, ਫਿਰ ਦੂਸਰੀ ਤਰਫ ਗੱਲ ਆਉਂਦੀ ਹੈ ਕਿ ਜਿਹੜੇ ਸਾਡੇ ਕਾਨੂੰਨ ਨੇ, ਦੇਸ਼ ਦੇ ਕਾਨੂੰਨ, ਉਹਨਾਂ ਵਿੱਚ ਕਿਤੇ ਇਹਦਾ ਉਲੰਘਣ ਤਾਂ ਨਹੀਂ, ਕਿਉਂਕਿ ਜਿਹੜੀ ਇਹ ਕਿਰਪਾਨ ਧਾਰਨ ਦੀ ਗੱਲ ਹੈ, ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਬਾਅਦ 'ਚ ਜਿਹੜੇ ਕਾਨੂੰਨ ਵੀ ਬਣੇ ਜਾਂ ਰੂਲ ਬਣਾਏ ਗਏ, ਉਹਨਾਂ ਦੇ ਹਿਸਾਬ ਦੇ ਨਾਲ ਵੀ ਜਿਹੜੇ ਉੱਥੇ ਡੋਮੈਸਟਿਕ ਫਲਾਈਟਸ ਨੇ, ਉਹਨਾਂ ਵਿੱਚ ਵੀ ਜਿਹੜਾ ਬੰਦਾ ਹੈ ਕਿਰਪਾਨ ਲੈ ਕੇ ਜਾ ਸਕਦਾ ਹੈ। ਇੰਟਰਨੈਸ਼ਨਲ ਫਲਾਈਟਸ ਤੇ ਮਨ੍ਹਾ ਹੈ, ਕਿਉਂਕਿ ਉਹਦੇ ਵਿੱਚ ਇੰਟਰਨੈਸ਼ਨਲ ਲਾਜ਼ ਲੱਗਦੇ ਨੇ, ਲੇਕਿਨ ਡੋਮੈਸਟਿਕ ਫਲਾਈਟ ਦੇ ਵਿੱਚ ਉਹਨੂੰ ਮਨ੍ਹਾ ਨਹੀਂ ਕੀਤਾ ਗਿਆ। ਉਹ ਉੱਥੇ ਵੀ ਐਕਸੈਪਟੇਬਲ ਹੈ। ਕੁਛ ਲੋਕ ਉਸ ਤਰ੍ਹਾਂ ਇਹ ਕਹਿਣ ਕਿ ਜੀ ਕਈ ਲੋਕਾਂ ਤੇ ਉਹ ਰੋਕ ਦਿੰਦੇ ਨੇ, ਕਈ ਬੱਚਿਆਂ ਨੂੰ ਰੋਕ ਦਿੰਦੇ ਨੇ ਕੜਾ ਪਾਉਣ ਤੋਂ, ਕਿਰਪਾਨ ਪਾਉਣ ਤੋਂ। ਉਹ ਉਹਨਾਂ ਦੀ ਮੂਰਖਤਾ ਹੈ ਉਹ ਲੋਕਾਂ ਦੀ, ਕਿਉਂਕਿ ਉਹ ਕਾਨੂੰਨ ਨੂੰ ਨਹੀਂ ਸਮਝਦੇ, ਉਹ ਸੰਵਿਧਾਨ ਨੂੰ ਨਹੀਂ ਜਾਣਦੇ, ਉਹ ਉਹਨਾਂ ਰੂਲ ਕਾਨੂੰਨਾਂ ਨੂੰ ਨਹੀਂ ਜਾਣਦੇ, ਉਹ ਧਰਮ ਬਾਰੇ ਨਹੀਂ ਜਾਣਦੇ ਸਾਡੇ। ਅਗਰ ਉਹ ਸਮਝਣ ਤੇ ਉਹਨਾਂ ਪਤਾ ਲੱਗ ਜਾਏਗਾ ਕਿ ਇਹ ਧਰਮ ਨੇ ਹੀ ਤੇ ਕਿਹਾ ਹੀ ਹੈ, ਸਾਡਾ ਧਰਮ ਹੈ, ਅਸੀਂ ਤਾਂ ਮੰਨਣਾ ਹੀ ਹੈ, ਲੇਕਿਨ ਕਾਨੂੰਨ ਦੇ ਵਿੱਚ ਵੀ ਜਾਂ ਸੰਵਿਧਾਨ ਦੇ ਵਿੱਚ ਵੀ ਇਸ ਗੱਲ ਨੂੰ ਮੰਨਿਆ ਗਿਆ ਹੈ ਕਿ ਇਹ ਅਧਿਕਾਰ ਸਾਨੂੰ ਪ੍ਰਾਪਤ ਹੈ। ਫਿਰ ਕੇਸਾਂ ਦੀ ਗੱਲ ਆਉਂਦੀ ਹੈ, ਦੂਜੇ ਸਾਡੀ ਜਿਹੜੀ ਮਰਿਆਦਾ ਦਾ ਹਿੱਸਾ ਹੈ ਜਾਂ ਕਕਾਰਾਂ ਵਿੱਚ ਜਦੋਂ ਗੱਲ ਆਉਂਦੀ ਮਰਿਆਦਾ ਦੀ ਜਾਂ ਜਿਹੜੇ ਉਹਦੇ ਵਿੱਚ ਕੇਸਾਂ ਦੀ ਬੜੀ ਮਹੱਤਤਾ ਹੈ। ਹੁਣ ਕੇਸਾਂ ਦੀ ਮਹੱਤਤਾ ਤੁਸੀਂ ਦੇਖੋ ਕਿ ਕੁਛ ਲੋਕ, ਚਲੋ ਬਾਕੀਆਂ ਨੇ ਤਾਂ ਕਹਿਣਾ ਹੀ ਹੈ, ਕਈ ਸਿੱਖ ਹੀ ਕਹਿਣ ਲੱਗ ਜਾਂਦੇ ਨੇ, ਕੇਸ ਕਟਾ ਲੈਂਦੇ ਨੇ, ਉਹ ਕਹਿੰਦੇ ਜੀ ਕੇਸ ਕਟਾਇਆ ਰੱਖਣਾ ਕੋਈ ਜ਼ਰੂਰੀ ਨਹੀਂ ਹੈ। ਅਸੀਂ ਹੈਗੇ ਹਾਂ ਸਿੱਖ, ਪਰ ਅਸੀਂ ਸਹਿਜਧਾਰੀ ਸਿੱਖ। ਸਹਿਜਧਾਰੀ ਸਿੱਖ ਕਿੱਦਾਂ ਹੋਏ? ਸਹਿਜਧਾਰੀ ਦਾ ਮਤਲਬ ਤੇ ਹੁੰਦਾ ਜਿਹੜਾ ਸਹਿਜ ਨਾਲ ਸਿੱਖ ਬਣਿਆ ਹੋਵੇ, ਤਾਂ ਹੌਲੀ ਹੌਲੀ ਸਿੱਖ ਬਣਿਆ ਹੋਵੇ। ਜੇ ਕਿਸੇ ਤੁਸੀਂ ਹਿੰਦੂ ਪਰਿਵਾਰ 'ਚ ਪੈਦਾ ਹੋਏ ਹੋ ਜਾਂ ਕਿਸੇ ਹੋਰ ਪਰਿਵਾਰ 'ਚ ਪੈਦਾ ਹੋਏ ਹੋ ਔਰ ਤੁਹਾਨੂੰ ਸਿੱਖ ਧਰਮ ਦਾ, ਤੁਸੀਂ ਇਨਫਲੂਐਂਸ ਹੋ ਗਏ ਹੋ, ਸਿੱਖ ਧਰਮ ਤੋਂ ਪ੍ਰਭਾਵਿਤ ਹੋ ਔਰ ਤੁਸੀਂ ਹੌਲੀ ਹੌਲੀ ਸਿੱਖ ਧਰਮ ਨੂੰ ਅਪਣਾਇਆ ਔਰ ਤੁਸੀਂ ਕੇਸ ਰੱਖੇ, ਤਾਂ ਤੁਸੀਂ ਸਹਿਜਧਾਰੀ ਸਿੱਖ ਸੀ। ਪਰ ਜੇ ਤੁਸੀਂ ਸਿੱਖ ਧਰਮ 'ਚ ਪੈਦਾ ਹੋ ਕੇ ਕੇਸ ਰੱਖੇ ਹੋਏ ਸਨ ਜਿੱਥੇ ਔਰ ਬਾਅਦ 'ਚ ਕੇਸ ਕਟਾ ਲਏ, ਉਹ ਤੇ ਤੁਸੀਂ ਉਲਟੀ ਡਾਇਰੈਕਸ਼ਨ ਚੱਲ ਗਏ। ਇਸ ਕਰਕੇ ਇਹਨੂੰ ਗਲਤ ਇੰਟਰਪ੍ਰੈਟ ਨਹੀਂ ਕਰਨਾ ਕਿ ਅਸੀਂ ਜੀ ਇਹ ਸਹਿਜਧਾਰੀ ਸਿੱਖ ਹੋ ਗਏ। ਕੇਸਾਂ ਦੀ ਜਿਹੜੀ ਮਹੱਤਤਾ ਹੈ, ਉਹਨੂੰ ਵੀ ਸਾਡੇ ਕਾਨੂੰਨਾਂ ਦੇ ਵਿੱਚ ਮੰਨਿਆ ਗਿਆ ਹੈ। ਤੁਸੀਂ ਦੇਖੋ ਕਿ ਜਿਹੜੇ ਇੱਕ ਪੰਜਾਬ ਐਂਡ ਹਰਿਆਣਾ ਹਾਈ ਕੋਰਟ the decision ਹੈ, ਬੜਾ ਇੰਪੋਰਟੈਂਟ ਡਿਸੀਜਨ ਜਿਹੜਾ ਹੈ, ਉਹ ਆਪ ਜੀ ਨੂੰ ਪਤਾ ਹੈ ਕਿ ਉਸ ਡਿਸੀਜਨ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਮੰਨਿਆ ਕਿ ਜਿਹੜੀ ਬੱਚੀ ਨੂੰ ਐਡਮਿਸ਼ਨ ਨਹੀਂ ਸੀ ਮਿਲੀ ਮਾਈਨੋਰਿਟੀ ਇੰਸਟੀਟਿਊਸ਼ਨ ਦੇ ਵਿੱਚ, ਗੁਰਲੀਨ ਕੌਰ, ਗੁਰਲੀਨ ਕੌਰ ਵਰਸਸ ਸਟੇਟ ਆਫ ਪੰਜਾਬ, ਉਹਨੂੰ ਇਸ ਕਰਕੇ ਐਡਮਿਸ਼ਨ ਨਹੀਂ ਮਿਲੀ ਕਿ ਉਹ ਕੇਸਾਂ ਦੀ ਬੇਅਦਬੀ ਕਰਦੀ ਸੀ ਤੇ ਉਹ ਸਿੱਖ ਨਹੀਂ ਸੀ। ਤਾਂ ਕੋਰਟ ਨੇ ਇਸ ਗੱਲ ਨੂੰ ਮੰਨਿਆ ਕਿ ਇਹ ਸਿੱਖ ਨਹੀਂ ਹੈ, ਕਿਉਂਕਿ ਕੇਸਾਂ ਦਾ ਰੱਖਣਾ ਔਰ ਕੇਸਾਂ ਦੀ ਬੇਅਦਬੀ ਕਰਨਾ ਸਿੱਖ ਧਰਮ ਦੇ ਵਿਰੁੱਧ ਹੈ ਔਰ ਕੇਸਾਂ ਦਾ ਰੱਖਣਾ ਜ਼ਰੂਰੀ ਹੈ। ਜਿੱਥੋਂ ਤੱਕ ਸਵਾਲ ਹੈ ਯੂਨੀਕਨੈਸ ਦਾ ਕਿ ਸਾਡੇ ਧਰਮ ਦੇ ਬਾਰੇ, ਸਕ੍ਰਿਪਚਰ ਬਾਰੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਜਿਹੜਾ ਹੈ ਅਸੀਂ ਮੰਨਦੇ ਹਾਂ, ਗੁਰੂ ਸਾਹਿਬ ਆਪਣਾ ਗੁਰੂ ਮੰਨਦੇ ਹਾਂ ਔਰ ਇੱਕ ਐਸਾ ਗੁਰੂ ਮੰਨਦੇ ਹਾਂ ਜਿਹੜਾ ਕਿ ਹਮੇਸ਼ਾ ਲਈ ਇਟਰਨਲ ਗੁਰੂ ਹੈ, ਉਹ ਹਾਜ਼ਰਾ ਹਜ਼ੂਰ ਗੁਰੂ ਹੈ, ਉਸ ਨੂੰ ਵੀ ਸੁਪਰੀਮ ਕੋਰਟ ਨੇ ਮੰਨਿਆ ਹੈ। ਬੜਾ ਇੰਪੋਰਟੈਂਟ ਡਿਸੀਜਨ ਮੈਂ ਆਪਣੇ ਆਲਰੇਡੀ ਇੱਕ ਪੋਸਟ ਵਿੱਚ ਦੱਸ ਚੁੱਕਾ ਵਾਂ ਕਿ ਉਹਦੀ ਆਇਡੈਂਟੀਟੀ, ਇਹ ਗੱਲ ਮੰਨੀ ਗਈ ਹੈ ਕਿ ਉਹ ਯੂਨੀਕ ਹੈ। ਦੂਜੇ ਦੇਸ਼ਾਂ ਵਿੱਚ ਵੀ ਦੇਖੋ ਜੀ, ਦਸਤਾਰ ਦੀ ਇੰਪੋਰਟੈਂਸ ਸਾਰੇ ਦੇਸ਼ਾਂ 'ਚ ਮੰਨੀ ਗਈ ਹੈ। ਕਈ ਜਗ੍ਹਾ ਤੇ ਕਈ ਦੇਸ਼ਾਂ ਨੇ ਸਾਨੂੰ ਹੈਲਮਟ ਤੋਂ ਵੀ ਐਗਜ਼ੈਂਪਟ ਕਰਤਾ ਹੈ, ਕੈਨੇਡਾ ਵਿੱਚ ਵੀ, ਇੰਗਲੈਂਡ ਵਿੱਚ ਵੀ। ਤੇ ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਿੱਥੇ ਹਰ ਦੇਸ਼ ਵਿੱਚ ਇਸ ਗੱਲ ਦੀ ਇੰਪੋਰਟੈਂਸ ਮੰਨੀ ਜਾ ਰਹੀ ਹੈ ਕਿ ਜੋ ਸਾਡੇ ਚਿੰਨ੍ਹ ਨੇ, ਜੋ ਸਾਡੇ ਧਰਮ ਦੇ ਜਿਹੜੇ ਜ਼ਰੂਰਤਾਂ ਨੇ, ਉਹਨਾਂ ਨੂੰ ਅਸੀਂ ਉਹਨਾਂ ਦੇ ਹਿਸਾਬ ਦੇ ਨਾਲ ਹੀ ਜੀਣਾ ਹੈ, ਅਸੀਂ ਉਹਨਾਂ ਦੇ ਨਾਲ ਹੀ ਜੀਣਾ ਹੈ ਔਰ ਇਹ ਸਾਡਾ ਇੱਕ ਯੂਨੀਕ ਫੀਚਰ ਹੈ। ਇਸ ਕਰਕੇ ਅਸੀਂ ਸਾਰੀ ਦੁਨੀਆ ਦੇ ਵਿੱਚ ਡਿਸਟਿੰਗੁਇਸ਼ੇਬਲ ਹਾਂ ਔਰ ਹੁਣ ਸਾਰੀ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਵਿੱਚ, ਬਲਕਿ ਕਹਾਂਗਾ ਜ਼ਿਆਦਾਤਰ ਦੇਸ਼ਾਂ ਵਿੱਚ ਸਿੱਖ ਜਿਹੜੇ ਨੇ ਆਪਣੇ ਸਿੱਖੀ ਸਰੂਪ ਦੇ ਵਿੱਚ ਵੀ ਨਜ਼ਰ ਆਉਂਦੇ ਨੇ। ਅਗਰ ਅਸੀਂ ਕੋਈ ਅਣਗਹਿਲੀਆਂ ਕਰਦੇ ਹਾਂ ਤੇ ਉਹ ਸਾਡਾ ਆਪਣਾ ਦੋਸ਼ ਹੈ, ਸਾਡੇ ਲੀਡਰਾਂ ਦਾ ਦੋਸ਼ ਹੈ ਜਾਂ ਸਾਡੇ ਪੇਰੈਂਟਸ ਜਾਂ ਸਾਡੇ ਟੀਚਰ ਜਿਹੜੇ ਕਿ ਬੱਚਿਆਂ ਨੂੰ ਗਾਈਡ ਨਹੀਂ ਕਰ ਪਾ ਰਹੇ। ਅਦਰਵਾਈਜ਼ ਜਿਹੜੀ ਸਾਡੀ ਯੂਨੀਕਨੈਸ ਹੈ, ਉਹ ਇਹਦੇ ਨਾਲ ਪ੍ਰਭਾਵਿਤ ਨਹੀਂ ਹੁੰਦੀ। ਯੂਨੀਕ ਅਸੀਂ ਹਾਂ, ਹਰ ਜਗ੍ਹਾ ਤੇ ਹਾਂ, ਭਾਵੇਂ ਉਹ ਇੰਡੀਆ ਹੋਵੇ, ਭਾਵੇਂ ਕੋਈ ਵੀ ਦੇਸ਼ ਹੋਵੇ। ਔਰ ਉੱਥੇ ਅਸੀਂ ਕਾਨੂੰਨ ਦੇ ਹਿਸਾਬ ਦੇ ਨਾਲ ਵੀ, ਧਰਮ ਦੇ ਹਿਸਾਬ ਦੇ ਨਾਲ ਤੇ ਅਸੀਂ ਯੂਨੀਕ ਹਾਂ, ਉਹ ਮੈਂ ਬਿਆਨ ਕਰਦਾ ਹੀ ਹਾਂ, ਪਰ ਕਾਨੂੰਨ ਵੀ ਇਸ ਗੱਲ ਨੂੰ ਮੰਨਦੇ ਨੇ ਕਿ ਅਸੀਂ ਇਸ ਪੱਖਾਂ ਦੇ ਤੋਂ ਯੂਨੀਕ ਹਾਂ। ਮੈਂ ਆਪਣੀ ਚਰਚਾ ਨੂੰ ਇੱਦਾਂ ਹੀ ਜਾਰੀ ਰੱਖਣਾ ਹੈ। ਮੈਂ ਆਉਣ ਵਾਲੀਆਂ ਪੋਸਟਾਂ ਵਿੱਚ ਆਪ ਜੀ ਨੂੰ ਹੁਣ ਹੋਰ ਜੰਗਾਂ ਜਿਹੜੀਆਂ ਹੋਈਆਂ ਪਾਕਿਸਤਾਨ ਨਾਲ, ਚਾਈਨਾ ਨਾਲ, ਉਹਨਾਂ ਬਾਰੇ ਵੀ ਦੱਸਾਂਗਾ ਔਰ ਦੱਸਾਂਗਾ ਕਿ ਕਿੱਦਾਂ ਯੂਨੀਕ ਰੋਲ ਉੱਥੇ ਵੀ ਸਿੱਖਾਂ ਨੇ ਪਲੇ ਕੀਤਾ। ਤਦ ਤੱਕ ਤੁਸੀਂ ਮੈਨੂੰ ਇਜਾਜ਼ਤ ਦਿਓ ਔਰ ਸਾਡੀਆਂ ਜਿਹੜੀਆਂ ਪੋਸਟਾਂ ਨੇ, ਇਹਨਾਂ ਨੂੰ ਲਾਈਕ ਜ਼ਰੂਰ ਕਰੋ, ਬਲਕਿ ਦੂਜਿਆਂ ਨੂੰ ਵੀ ਕਹੋ ਔਰ ਲਾਈਕ ਕਰੋ, ਜੇ ਸ਼ੇਅਰ ਕਰ ਸਕੋ ਸ਼ੇਅਰ ਕਰੋ। ਮੈਂ ਆਪ ਦਾ ਧੰਨਵਾਦੀ ਹੋਵਾਂਗਾ। ਚੈਨਲ ਦਾ ਤੁਹਾਨੂੰ ਪਤਾ ਹੀ ਹੈ, Uniqueness of Sikhism. Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।